ਨਾਮ ਆ ਵੀਰੇ?
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਅੱਛਾ, ਇਹ ਇੱਕ ਸਵਾਲ ਆ ਸੌਖਾ ਜਿਹਾ, 1 ਰੁਪਏ ਦੇ ਵਿੱਚ ਕਿੰਨੇ ਆਨੇ ਹੁੰਦੇ ਆ?
ਆਨੇ ਤਾਂ ਨਹੀਂ ਮੈਨੂੰ, ਆਨੇ, ਆਨਾ।
1 ਰੁਪਏ ਦੇ ਵਿੱਚ ਕਿੰਨੇ ਆਨੇ ਹੁੰਦੇ ਆ?
100 ਆਨੇ ਹੁੰਦੇ ਜੀ।
ਕਿੰਨੇ?
ਆਨਾ, ਆਨਾ।
ਉਰੇ ਆ ਜਾਓ ਵੀਰੇ, ਲਵੇ ਆ ਜਾਓ।
ਆਨੇ ਦਾ ਕੀ ਪਤਾ ਹੁੰਦਾ?
ਆਨੇ ਯਾਰ, ਆਨੇ ਨਹੀਂ ਪਤਾ ਤੈਨੂੰ?
ਨਾ।
ਚੱਲ ਇੱਕ ਹੋਰ ਪੁੱਛਦਾਂਗਾ। ਤੇ ਉਹ ਅਜਿਹੀਆਂ ਦੋ ਸਬਜ਼ੀਆਂ ਦੇ ਨਾਮ ਦੱਸੋ ਜਿਹਦੇ ਵਿੱਚ ਮਾਂ ਦਾ ਨਾਮ ਆਉਂਦਾ।
ਇਹ ਕੋਈ ਸਵਾਲ ਨਹੀਂ ਸਮਝਿਆ।
ਸਬਜ਼ੀਆਂ ਦੇ ਨਾਮ?
ਹਾਂ, ਅਜਿਹੀਆਂ ਦੋ ਸਬਜ਼ੀਆਂ ਦੇ ਨਾਮ ਜਿਹਦੇ ਵਿੱਚ ਮਾਂ ਦਾ ਨਾਮ ਆਉਂਦਾ।
ਇੱਕ ਮਾਹਾਂ ਦੀ ਦਾਲ ਬਾਈ। ਮਾਹਾਂ ਦੀ ਦਾਲ।
ਹਾਂ।
ਇੱਕ ਉਹ ਹੈਗੀ ਉਹੀ।
ਹੋਰ?
ਇੱਕ ਇਹ ਤਾਂ ਸਹੀ ਆ।
ਇੱਕ ਹੋਰ ਆ।
ਹੋਰ ਕਿਹੜਾ? ਮਾਹਾਂ ਦੀ ਦਾਲ, ਰਾਜਮਾ। ਬਸ।
ਕੀ ਨਾਮ ਆ?
ਗੁਰਪ੍ਰੀਤ ਸਿੰਘ।
ਇੱਕ ਸਵਾਲ ਦੱਸ ਵੀ 1 ਰੁਪਏ 'ਚ ਕਿੰਨੇ ਆਨੇ ਹੁੰਦੇ ਆ ਵੀਰੇ?
1 ਰੁਪਏ 'ਚ?
ਕਿੰਨੇ ਆਨੇ ਹੁੰਦੇ ਆ?
25 ਪੈਸੇ।
ਆਨੇ।
100 ਪੈਸੇ। ਆਨੇ, ਆਨੇ ਦਾ ਨਹੀਂ।
ਚੱਲ ਇੱਕ ਦੋ ਅਜਿਹੀਆਂ ਸਬਜ਼ੀਆਂ ਨਾਮ ਜਿਹਦੇ ਵਿੱਚ ਮਾਂ ਦਾ ਨਾਮ ਆਉਂਦਾ।
ਸਬਜ਼ੀ ਦਾ ਮੈਂ ਘੱਟ। ਰਾਜਮਾ।
ਹਾਂ, ਇੱਕ ਹੋਰ।
ਕਾਲੇ ਮਾਂਹ।
ਇੱਕ ਸਵਾਲ ਆ ਜੀ, 1 ਰੁਪਏ ਦੇ ਵਿੱਚ ਕਿੰਨੇ ਆਨੇ ਹੁੰਦੇ ਆ ਜੀ?
10।
ਹਾਂਜੀ?
ਰੁਪਈਏ ਚ 16 ਆਨੇ ਹੁੰਦੇ ਮੈਨੂੰ ਲੱਗਦਾ।
16। ਆਹ ਲਓ ਚਾਕਲੇਟ। ਇੱਕ ਹੋਰ ਮਾਤਾ, ਦੋ ਅਜਿਹੀਆਂ, ਤੁਸੀਂ ਦੱਸ ਦਿਓ ਜੀ, ਦੋ ਅਜਿਹੀਆਂ ਸਬਜ਼ੀਆਂ ਨਾਮ ਜਿਹਦੇ ਵਿੱਚ ਮਾਂ ਦਾ ਨਾਮ ਆਉਂਦਾ ਜੀ।
ਪਤਾ ਨਾ ਹੁਣ ਕਿੱਥੇ। ਸਬਜ਼ੀਆਂ ਦਾ ਕਾਹਦਾ ਨਾਂ ਪਤਾ?
ਹਾਂਜੀ, ਇੱਕ ਹੋਰ ਆ ਜੀ।
ਮਾਂਹ ਛੋਲੇ।
ਇੱਕ ਕਾਹਦੀ? ਨਹੀਂ, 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 ਨਾ, ਨਾ। ਇੱਕ ਹੋਰ ਹੁੰਦੀ ਹੈ ਸਬਜ਼ੀ।
ਮਾਸਰੀ ਪਤਾ?
ਨਾ, ਨਾ ਜੀ। ਠੀਕ ਹੈ ਮਾਤਾ, ਧੰਨਵਾਦ। ਕਿਹੜਾ ਆ? ਕੀ ਨਾਮ ਆ ਬਾਪੂ ਜੀ?
ਹਾਕਮ ਸਿੰਘ ਜੀ।
ਇੱਧਰ ਆ। 1 ਰੁਪਏ ਦੇ ਵਿੱਚ ਕਿੰਨੇ ਆਨੇ ਹੁੰਦੇ ਆ ਜੀ? ਧੰਨਵਾਦ ਜੀ। ਕੀ ਨਾਮ ਵੀਰੇ?
ਗਗਨਦੀਪ ਸਿੰਘ ਜੀ।
ਇੱਕ ਸਵਾਲ ਦੱਸੋ ਵੀ 1 ਰੁਪਏ ਦੇ ਵਿੱਚ ਕਿੰਨੇ ਆਨੇ ਹੁੰਦੇ ਆ ਵੀਰੇ?
ਕਿੰਨੇ?
1 ਰੁਪਏ ਦੇ ਵਿੱਚ ਕਿੰਨੇ ਆਨੇ ਹੁੰਦੇ ਆ?
ਉਹ 25-25 ਪੈਸੇ ਦੇ ਚਾਰ ਆਨੇ ਹੁੰਦੇ ਨੇ।
1 ਰੁਪਏ 'ਚ ਕਿੰਨੇ?
ਚਾਰ, 25 ਪੈਸੇ ਹੁੰਦੇ ਨੇ, ਚਾਰ ਆਨੇ ਕਹਿ ਰਹੇ ਹੋ? ਹਾਂ। ਹਾਂ, 25 ਪੈਸੇ, ਇਹ ਹੋ ਗਿਆ 1000 ਹੋ ਗਿਆ, ਮਤਲਬ ਕਿ 25 25 50, 100 ਹੋ ਗਿਆ।
ਨਹੀਂ, ਸਹੀ ਜਵਾਬ ਨਹੀਂ। ਚਲ ਇੱਕ ਹੋਰ ਦੱਸੋ, ਦੋ ਅਜਿਹੀਆਂ ਸਬਜ਼ੀਆਂ ਦੇ ਨਾਂ ਜਿਹਦੇ ਵਿੱਚ ਮਾਂ ਦਾ ਨਾਮ ਆਉਂਦਾ।
ਮਾਂਹ ਹੋ ਗਏ ਇੱਕ ਤਾਂ।
ਹਾਂ।
ਇੱਕ ਮੂੰਗੀ, ਮੂੰਗੀ ਤੇ ਮਾਂਹ ਹੈ। ਕੋਈ ਨਾ, ਹੋਰ ਤੋਂ ਪੁੱਛ ਲਓ ਯਾਰ।
ਠੀਕ ਹੈ ਵੀਰੇ, ਧੰਨਵਾਦ। ਨਾਮ ਆ ਵੀਰੇ?
ਲਵਪ੍ਰੀਤ ਦਾ।
ਇੱਕ ਅਜਿਹੀਆਂ ਦੋ ਸਬਜ਼ੀਆਂ ਦਾ ਨਾਮ ਜਿਹਦੇ ਵਿੱਚ ਮਾਂ ਦਾ ਨਾਮ ਆਉਂਦਾ।
ਮਾਂ ਦਾ ਪਤਾ ਨਹੀਂ ਬਈ ਯਾਰ।
ਠੀਕ ਹੈ, ਧੰਨਵਾਦ। ਕੀ ਨਾਮ ਆ ਆਪਣਾ ਜੀ?
ਨਛੱਤਰ ਸਿੰਘ ਹੈ ਜੀ।
ਬਾਪੂ ਜੀ, 1 ਰੁਪਏ ਚ ਕਿੰਨੇ ਆਨੇ ਹੁੰਦੇ ਆ ਜੀ?
ਕਿਹੜੇ ਆਂਡੇ?
ਆਨੇ, ਆਨੇ, 1 ਰੁਪਏ ਚ ਕਿੰਨੇ ਆਨੇ ਹੁੰਦੇ ਆ?
16 ਆਨੇ ਪੁਰਾਣੇ।
ਠੀਕ ਹੈ, ਧੰਨਵਾਦ ਜੀ। ਤੇ ਆਹ ਲਓ ਚਾਕਲੇਟ। ਤੇ ਇੱਕ ਸਤਿ ਸ਼੍ਰੀ ਅਕਾਲ ਜੀ। ਕੀ 1 ਰੁਪਏ ਚ ਕਿੰਨੇ ਆਨੇ ਹੁੰਦੇ ਆ ਜੀ? ਪਤਾ ਜੀ? ਠੀਕ ਹੈ, ਧੰਨਵਾਦ ਮਾਤਾ। ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇੱਕ ਸਵਾਲ ਆ ਜੀ, ਮੰਨ ਲਓ ਵੀ 1 ਰੁਪਏ ਦੇ ਵਿੱਚ ਕਿੰਨੇ ਆਨੇ ਹੁੰਦੇ ਆ?
16 ਆਨੇ।
16 ਆਨੇ ਜੀ। ਠੀਕ ਹੈ, ਧੰਨਵਾਦ ਜੀ। ਆਹ ਲਓ ਜੀ, ਚਾਕਲੇਟ ਖਾਓ ਜੀ।
ਕੀ ਨਾਮ ਵੀਰੇ?
ਮਨਦੀਪ ਸਿੰਘ ਜੀ।
ਤੇ ਇੱਕ ਸਵਾਲ ਆ, 1 ਰੁਪਏ ਦੇ ਵਿੱਚ ਕਿੰਨੇ ਆਨੇ ਹੁੰਦੇ ਆ?
1 ਰੁਪਏ ਦੇ ਵਿੱਚ ਪਤਾ ਨਹੀਂ।
ਆਨੇ?
ਨਾ, ਪਤਾ ਨਹੀਂ।
ਆਨੇ ਕਿੰਨੇ ਹੁੰਦੇ ਆ? ਆਨੇ ਕਿੰਨੇ ਹੁੰਦੇ 1 ਰੁਪਏ 'ਚ?
ਸਾਨੂੰ ਤਾਂ ਇਹਦੇ ਬਾਰੇ ਪਤਾ ਨਹੀਂ।
ਜੀ, ਇੱਕ ਹੋਰ ਦੱਸੋ, ਕੀ ਨਾਮ ਆ?
ਮੇਰਾ ਨਾਮ ਹੈ ਅਰਸ।
ਤੇ ਇੱਕ ਸਵਾਲ ਆ ਵੀ 1 ਰੁਪਏ ਦੇ ਵਿੱਚ ਕਿੰਨੇ ਆਨੇ ਹੁੰਦੇ ਵੀਰੇ?
90 ਬਈ।
90 ਆਨੇ।
ਮੈਨੂੰ ਨਹੀਂ ਪਤਾ ਬਾਈ।
ਠੀਕ ਹੈ ਵੀਰੇ।
ਕੀ ਕਰਨਾ ਵੀਰੇ?
ਸਵਾਲ ਪੁੱਛਣਾ ਇੱਕ ਸੌਖਾ ਜਿਹਾ।
ਤਾਂ ਕਿਹਦੇ ਰਿਲੇਟਡ?
1 ਰੁਪਏ ਦੇ ਵਿੱਚ ਕਿੰਨੇ ਆਨੇ ਹੁੰਦੇ ਵੀਰੇ?
ਕਿੰਨੇ?
1 ਰੁਪਏ ਦੇ ਵਿੱਚ ਕਿੰਨੇ ਆਨੇ ਹੁੰਦੇ ਆ?
1 ਰੁਪਏ ਦੇ ਵਿੱਚ?
ਹਾਂਜੀ।
100 ਆਨਾ ਉਹਨਾਂ ਦਾ।
ਨਹੀਂ, 1 ਰੁਪਏ।